ਰਸਤੇ 'ਚ ਸਾਈਕਲ ਤੇ ਆ ਰਹੀ ਸੀਗੀ ਤੇ ਇੱਕੋ ਦਮ ਜਿਹੜਾ ਮਧੂਮੱਖੀਆਂ ਦਾ ਛੱਤਾ ਜਿਹੜਾ ਸੀਗਾ ਉਹ ਫੈਲਿਆ ਹੋਇਆ ਸੀਗਾ ਤੇ ਇਹਦੇ ਮਤਲਬ ਕਿ ਚਿਪਕ ਗਈ। ਉਹ ਜਦੋਂ ਅਸੀਂ ਬੱਚਿਆਂ ਨੂੰ ਦੇਖਿਆ ਹੈਗਾ, ਬੱਸ ਵਾਲੇ ਨੇ ਵੀ ਬੱਸ ਰੋਕ ਲਈ ਤੇ ਉਹਨੇ ਆ ਆ ਕੇ ਉਹਨੂੰ ਕੰਬਲ ਪਾ ਕੇ ਤੇ ਆਪਣਾ ਉਹ ਕੀਤਾ ਹੈਗਾ ਤੇ ਐਮਰਜੈਂਸੀ 'ਚ ਫਿਰ ਲੈ ਕੇ ਆਏ ਇਹਨੂੰ।
ਕਿੰਨੀਆਂ ਕੁ ਮਧੂਮੱਖੀਆਂ?
लाल।
सुंदर, क्या हुआ?
ਭਾਜੀ, ਜਦ ਮੈਂ ਉਧਰੋਂ ਆ ਰਹਾ ਥਾ ਨਾ ਆਪਣਾ ਲਾਲ ਟੰਕੀ ਵੱਲ ਤੋਂ, ਤਾਂ ਆਪਣਾ ਇਹ ਜਿਹੜਾ ਗਰਲ ਸਕੂਲ, ਕਿਆ ਗਰਲ ਸਕੂਲ ਤੋਂ ਉਧਰੋਂ ਕੁੜੀਆਂ ਚੀਕਾਂ ਮਾਰ ਰਹੀ ਤੇ ਫਿਰ ਮੈਂ ਐਕਟਿਵਾ ਮੋੜ ਕੇ ਉੱਥੋਂ ਲਾਇਆ।
ਇਹ ਸੀ ਨਾ, ਇਹ ਸਾਰੀ ਦੇਰ ਲੱਗੇ ਨਾ ਉਹਦੇ ਨਾਲ,
ਉਧਰੋਂ ਫਿਰ ਕੁੜੀ ਲੈ ਕੇ ਫਿਰ ਇੱਕ ਨੰਬਰ ਤੇ ਮੈਂ ਵੜ ਗਿਆ।
ਫਿਰ ਨਾਲ ਮੈਂ ਮੇਰੇ ਕੋਲ ਫੋਨ ਆਇਆ।
ਹੂੰ
ਇੱਕ ਕੁੜੀ ਲੈ ਕੇ ਇੱਕ ਨੰਬਰ ਤੇ ਵੜ ਗਿਆ। ਉਹਦੇ ਬਾਅਦ ਫਿਰ ਦੂਸਰੀ ਕੁੜੀ ਆਈ, ਉਹ ਵੀ ਚੀਕਾਂ ਮਾਰ ਰਹੀ ਤੇ ਫਿਰ ਇਹਨੂੰ ਫੋਨ ਮਾਰਿਆ। ਫਿਰ ਇਹ ਲੈ ਕੇ ਲਲਿਤ ਆਇਆ। ਫਿਰ ਇਹਨੂੰ ਮੈਂ ਕਿਹਾ ਕਿ ਇੱਥੇ ਕੋਈ ਬੰਦਾ ਹੋਰ ਜ- ਜਿਹੜਾ ਮਰਜ਼ਾ ਰੋਡ ਤੇ ਆਵੇ, ਕੋਈ ਮਨਾ ਕਰ ਦੇਣਾ ਕਿ ਇੱਥੇ ਕੋਈ ਨਾ ਆਵੇ, ਮਧੂਮੱਖੀ ਬਹੁਤ ਹੋ
ਮਧੂਮੱਖੀਆਂ ਸੀ?
ਹਾਂਜੀ,
ਜਾਏਗੀ।
ਕਿੰਨੀਆਂ ਕਿਸ ਬਹੁਤ?
ਭਾਈ, ਬਹੁਤ ਸੀਗੀ, ਬਹੁਤ ਸੀਗੀ।
ਕਾਫੀ ਸਾਰੇ ਥੇ।
ਓਕੇ, ਕਿ ਐਦਾਂ ਲੱਗਦਾ ਵੀ ਉੱਥੇ ਜਿੱਦਾਂ ਮਧੂਮੱਖੀਆਂ ਦੇ ਛੱਤੇ ਨੂੰ ਛੇੜਖਾਨੀ ਕੀਤੀ ਜਾਂ ਇਸ ਤਰ੍ਹਾਂ?
ਕੋਈ ਨਹੀਂ ਛੇੜਖਾਨੀ थी सर, आप ही आ गई सर।
ਭਾਈ, ਇਹ ਤਾਂ ਨਹੀਂ ਦੇਖਾ, ਪਰ ਇਹ ਹੈ ਕਿ ਕਿਸੇ ਨੇ ਛੇੜ ਦਿਆ ਹੋ ਜਾਂ ਕੁਝ ਵੀ ਹੋ, ਪਰ ਇਹ ਬਹੁਤ ਸੀਗੇ, ਬਹੁਤ ਰੋਡ ਤੇ ਬਹੁਤ ਸੀਗੀਆਂ। ਜਿਹੜਾ ਬੰਦਾ ਸੀ- ਜਾਂਦਾ ਥਾ, ਉਹ ਚੀਕਾਂ ਬਹੁਤ ਮਾਰਦਾ ਥਾ।
ਕਿੰਨੀਆਂ ਕੁ ਲੜੀਆਂ ਬੱਚਿਆਂ ਦੇ?
ਬਈ ਬੱਚੇ ਨੂੰ ਤਾਂ ਬਹੁਤ ਲੜੀ ਹੋਣੀ, ਬਹੁਤ।
एक कुड़ी तो बहुत सारी, एक कुड़ी तो बहुत सारी लड़ी।
ਮੇਰੇ ਹਿਸਾਬ ਨਾਲ ਤਾਂ ਉਹਦਾ ਕਮਰੇ 'ਚ ਬਾੜ ਕੇ ਉਹ ਕਪੜਾ ਖੁਲਾ ਕੇ ਸਾਰਾ, ਉੱਥੋਂ ਮੈਂ ਇੱਕ ਲੇਡੀ ਸੀਗੀ, ਉਹਨੂੰ ਮੈਂ ਕਿਹਾ ਕਿ ਕੱਪੜੇ ਖੁਲਾ ਕੇ ਸਾਰੇ ਇਹਨੂੰ ਜੋ ਹੈ ਸਾਰੇ ਕੱਪੜੇ ਖੁਲਾ ਕੇ ਇਹਨੂੰ ਚੇ- ਮਤਲਬ ਚੈੱਕ ਕਰੋ ਕਿੱਥੇ।
व्यक्ति आए दस पंद्रह, मैं आप मारिया।
ਫਿਰ ਉਹਨੇ ਸਾਰੇ ਕੱਪੜੇ ਖੁਲਾ ਕੇ ਚੈੱਕ ਕੀਤਾ। ਫਿਰ ਉਹਨੂੰ ਬਾਹਰ ਥੋੜੀ ਦੇਰ ਬਾਅਦ ਬਿਠਾ ਰੱਖਿਆ। ਫਿਰ ਆਪਾਂ ਆ ਗਏ ਵਾਲੀ ਉੱਥੇ।
हाँ जी,
ਉਹਦੇ ਬਾਅਦ ਫਿਰ ਇਹਨਾਂ ਨੂੰ ਬਾਹਰ ਕੱਢਿਆ।
ਠੀਕ ਹੈ।
दिया
ਮੈਂ ਕਿਹਾ ਕਿ ਲੈ ਜਾਓ ਹਸਪੀਟਲ।
ਤੁਸੀਂ ਲੈ ਕੇ ਆਏ ਹਸਪੀਟਲ?
ਹਾਂਜੀ।
ललित सर।
ललित, क्या हुआ, डिटेल में बता दो।
सर, वो सुंदर मेरे को फोन किया सर, मैं ਚੱਕੀ पे ਖੜਿਆ ਥਾ, ਉਹਦੇ ਨਾਲ ਜਬ ਕਹਿੰਦੇ ਮਧੂਮੱਖੀ ਲੜੀ तो मैं एक्टिवा लेके पहुंचा तो ਕੁੜੀ काफी सारी लड़ गई थी सर।
ਹੂੰ ਹੂੰ ਕਿੰਨੀਆਂ ਮੱਖੀਆਂ ਸੀਗੀਆਂ ਉਹ?
काफी सर थी, बहुत ज्यादा ही सर थी।
ਹੂੰ
फिर उन्होंने एक्टिवा बैठाया, फिर लेके मैं हॉस्पिटल पहुंचा सर।
ਕਿੰਨੇ ਕੁ ਬੱਚਿਆਂ ਜਿਹਨਾਂ ਦੀ ਲੜੀ ਹੈ?
ਇਹਦੇ ਚਾਰ ਪੰਜ ਬੱਚੇ ਹੋ ਗਏ ਸਰ।
ਠੀਕ ਹੈ। ਕਿੱਥੇ ਲੈ ਕੇ ਆਏ ਤੁਸੀਂ?
ਹਾਂਜੀ ਸਰ। ਮੈਂ ਬੀਬੀਐਮਬੀ ਹਸਪੀਟਲ ਸਰ।
ਠੀਕ ਹੈ, ਹੁਣ ਇੱਥੇ ਇਲਾਜ ਚੱਲ ਰਿਹਾ ਉਹਨਾਂ ਦਾ?
ਹਾਂਜੀ ਸਰ।
ਕਾਰਨ ਕੀ ਹੋ ਸਕਦਾ, ਇੰਨੀਆਂ ਮਧੂਮੱਖੀਆਂ ਕਿੱਥੋਂ ਆ ਗਈਆਂ?
ਉਧਰ ਹਵਾ ਅੰਧੇਰੀ ਕਰਕੇ है सर, हवा चलिया करती ना, बच्चे उधर स्कूल से आया करते थे सर।
ਹੂੰ ਹੂੰ
हाँ जी सर।
ਸਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਆ ਜੀ, ਸਿਕਸਥ ਕਲਾਸ ਦੀ ਹੈ ਕੁੜੀ ਤੇ ਉਹ ਛੁੱਟੀ ਹੋਈ ਸੀ ਸਕੂਲ ਤੋਂ ਤੇ ਰਸਤੇ 'ਚ ਸਾਈਕਲ ਤੇ ਆ ਰਹੀ ਸੀਗੀ ਤੇ ਇੱਕੋ ਦਮ ਜਿਹੜਾ ਮਧੂਮੱਖੀਆਂ ਦਾ ਛੱਤਾ ਜਿਹੜਾ ਸੀਗਾ ਉਹ ਫੈਲਿਆ ਹੋਇਆ ਸੀਗਾ ਤੇ ਇਹਦੇ ਮਤਲਬ ਕਿ ਚਿਪਕ ਗਈ। ਉਹ ਜਦੋਂ ਅਸੀਂ ਬੱਚਿਆਂ ਨੂੰ ਦੇਖਿਆ ਹੈਗਾ, ਬੱਸ ਵਾਲੇ ਨੇ ਵੀ ਬੱਸ ਰੋਕ ਲਈ ਤੇ ਉਹਨੇ ਆ ਆ ਕੇ ਉਹਨੂੰ ਕੰਬਲ ਪਾ ਕੇ ਤੇ ਆਪਣਾ ਉਹ ਕੀਤਾ ਹੈਗਾ ਤੇ ਐਮਰਜੈਂਸੀ 'ਚ ਫਿਰ ਲੈ ਕੇ ਆਏ ਇਹਨੂੰ।
ਕਿੰਨੀਆਂ ਕੁ ਮਧੂਮੱਖੀਆਂ ਆ ਚਿੰਬੜ ਗਈਆਂ ਸੀਗੀਆਂ?
ਦਸ ਪੰਦਰਾਂ ਤਾਂ ਹੈਗੀਆਂ ਸੀਗੀਆਂ। ਹਾਂਜੀ, ਮੈਂ ਨਾ ਜਿਹੜੀਆਂ ਮੈਂ ਦੇਖਿਆ ਸੀ, ਸਾਨੂੰ ਦੇਖਿਆ।
नहीं, मैं सर ज़्यादा ही दिखा
ਹਾਂਜੀ ਹਾਂਜੀ ਹਾਂਜੀ
ਚਲੋ ਫਿਰ ਬਚਾਵ ਕਿਹਨੇ ਕੀਤਾ ਉੱਥੇ ਜਾ ਕੇ ਲੋਕਲ?
ਹਾਂਜੀ।
ਬਚਾਵ ਕਿਸ ਨੇ ਕੀਤਾ ਉਹਨਾਂ ਦਾ?
ਉਹਨੇ ਬੱਸ ਵਾਲਾ ਸੀਗਾ ਨਾ, ਅਸੀਂ ਵੀ ਖੜ੍ਹ ਗਏ ਸਾਰੇ ਟੀਚਰਸ ਐ, ਅਸੀਂ ਵੀ ਬੱਚਿਆਂ ਨੂੰ ਪੜ੍ਹਾਉਂਦੇ ਆ ਇਹਨਾਂ ਨੂੰ। ਤੇ ਆਪਣਾ ਫਿਰ ਉਹ ਆਪਣਾ ਬੱਸ ਵਾਲਾ ਸੀ ਜਿਹੜਾ, ਉਹਨੇ ਕੰਬਲ ਪਾ ਕੇ ਤੇ ਉਹਨੂੰ ਉਹ ਕੀਤਾ।
ਕਿੰਨੇ ਕੁ ਬੱਚਿਆਂ ਦੇ ਲੜੀਆਂ ਮਧੂਮੱਖੀਆਂ?
ਦੋ ਬੱਚਿਆਂ ਦੇ ਲੜੀਆਂ। ਹਾਂਜੀ।
ਕਿਵੇਂ ਹੁਣ ਹਾਲਾਤ ਕਿਵੇਂ ਹੈ?
ਕਰ ਰਹੇ ਆ, ਉਹਦਾ ਇਲਾਜ ਚੱਲ ਰਿਹਾ। ਹਾਂਜੀ, ਇੰਜੈਕਸ਼ਨ ਵਗੈਰਾ ਦਿੱਤੇ ਆ, ਦੇਖੋ ਕੀ ਕਹਿੰਦੇ ਡਾਕਟਰ।
ਪੇਰੈਂਟਸ ਨੂੰ ਦੱਸ ਦਿੱਤਾ ਗਿਆ ਜੀ?
ਹਾਂਜੀ, ਪੇਰੈਂਟਸ ਨੂੰ ਉਹਦੇ ਨਾਲ ਹੀ ਲੈ ਕੇ ਆਏ ਅਸੀਂ। ਪੇਰੈਂਟਸ ਉਹਦੇ ਮਦਰ ਉਹਦੇ ਨਾਲ ਹੀ ਆਏ ਸਾਡੇ ਨਾਲ ਬੈਠ ਕੇ ਗੱਡੀ 'ਚ।
कुड़ी मैं लेके आ गया सर, ਉਹਦੀ ਬਾਤ ਉਹਦੀ।
ਹਾਂਜੀ ਹਾਂਜੀ।